ਅੰਦਰ ਜਨਾਂ ਦੇ ਅੱਖਰ ਇਹਨਾਂ ਅੰਦਰ ਵਸ ਗਏ ਇਹ ਉਹਨਾਂ ਦੇ ਜਵਾਕ ਨੇ ਇਹ ਜਿਨ੍ਹਾਂ ਦੇ ਸ਼ਬਦ ਸਿੱਖ ਗਏ ਇਹ ਉਹਨਾਂ ਦੇ ਨੇ ਤੇ ਉੱਥੇ ਜਾਣਗੇ ਇਹ ਗੁਰੂ ਦੀ ਧਰਤੀ ਛੱਡਣਗੇ ਜੀ ਕਿਉਂਕਿ ਇਹਨਾਂ ਅੰਦਰ ਗੁਰੂ ਦਾ ਅੱਖਰ ਨਹੀਂ ਵਸਿਆ ਇਹਨਾਂ ਅੰਦਰ ਗੁਰੂ ਦਾ ਸ਼ਬਦ ਨਹੀਂ ਵਸਿਆ ਇਹ ਕਿਉਂ ਸ਼ਹੀਦ ਹੋਣਗੇ ਇਹ ਕਿਉਂ ਸੇਵਾ ਕਰਨਗੇ ਸਿੱਖਣਾ ਕੀ ਹੈ ਜੀ ਇਹੀ ਸਿੱਖਣਾ ਹੈ ਗੁਰੂ ਦਾ ਅੱਖਰ ਗੁਰੂ ਦਾ ਸ਼ਬਦ ਬੰਦਾ ਜਾਨਵਰਾਂ ਨਾਲੋਂ ਸ਼ਬਦਾਂ ਕਰਕੇ ਵੱਖਰਾ ਜੇ ਰੋਂਦਿਆਂ ਵੀ ਹੱਸਦਿਆਂ ਵੀ ਦੁੱਖ ਤੇ ਸੁੱਖ ਚ ਵੀ ਸ਼ਬਦ ਆਪਦੇ ਨਹੀਂ ਹਨ ਭਾਈ ਤੁਸੀਂ ਕੌਣ ਹੋਏ ਫੇਰ ਆਪਦੇ ਮਾਪਿਆਂ ਨੂੰ ਪੇਰੈਂਟ ਕਹੋ ਪੜਾਉਣ ਵਾਲੇ ਨੂੰ ਉਸਤਾਦ ਨੂੰ ਟੀਚਰ ਕਹੋ ਤੁਹਾਨੂੰ ਬੰਦੇ ਸਟੂਡੈਂਟ ਕਹਿਣ ਉਹ ਭਾਈ ਹੋ ਕੀ ਰਿਹਾ ਇਹ ਜਿਨ੍ਹਾਂ ਦੇ ਸ਼ਬਦ ਹਨ ਜਿਨ੍ਹਾਂ ਦੇ ਅੱਖਰ ਹਨ ਰਾਜ ਵੀ ਉਸੇ ਦਾ ਹੈ ਧਰਮ ਵੀ ਉਸੇ ਦਾ ਹੈ ਅੰਗਰੇਜ਼ 1947 ਚ ਗਏ ਸਾਡੇ ਬੰਦਿਆਂ ਨੇ 1947 ਤੋਂ ਬਾਅਦ ਆਪ ਅੰਗਰੇਜ਼ੀ ਦੇ ਸਕੂਲ ਖੋਲੇ ਆਪਣੇ ਜਵਾਨਾਂ ਨੂੰ ਅਡੀਆਂ ਚੁੱਕ ਚੁੱਕ ਅੰਗਰੇਜ਼ੀ ਆਂ ਦੇਖੜ ਪੜ੍ਹਾਏ ਹੁਣ ਕਹਿੰਦੇ ਨੇ ਨਸ਼ੇ ਨਾਲ ਮਰ ਗਏ ਜੀ ਹੁਣ ਇਹ ਕਹਿੰਦੇ ਸਿੱਖ ਨਹੀਂ ਰਹੇ ਜੀ ਹੁਣ ਇਹ ਕਹਿੰਦੇ ਬਾਹਰ ਜਾਂਦੇ ਨੇ ਜੀ ਜੋ ਬੀਜ ਆ ਉਹ ਉਗ ਰਿਹਾ ਜੀ ਉਹ ਤਿਲ ਨਹੀਂ ਪੰਨਾ ਕੱਲ ਰੱਬ ਕਿਸੇ ਦਾ ਇੱਕ ਢੇਲੇ ਦਾ ਰੱਖਾ ਨਹੀਂ ਰੱਖਦਾ ਤੇ ਸਾਨੂੰ ਲੇਖਾ ਮਿਲ ਰਿਹਾ ਜੀ ਇਹ ਬਹਿਮ ਨਹੀਂ ਕਰਨਾ ਇਹ ਸਾਡੇ ਜਵਾਬ ਫਲਾਨੀ ਸਰਕਾਰ ਨੇ ਗਾਲ ਦੇ ਫਲਾਨੀ ਨਿਸ਼ਾੜੀ ਨੇ ਨਸ਼ੇ ਲਾਤੇ ਮਹਾਰਾਜ ਆਪਣੇ ਅੰਦਰ ਆਪ ਲੜਾਇਆ ਗਰੀਬਾਂ ਮੈਂ ਬੱਚੇ ਤੇ ਜ਼ੁਲਮ ਦੋ ਬੰਦੇ ਕਰਦੇ ਦੁਨੀਆਂ ਚ ਇੱਕ ਉਹਦੇ ਮਾਪੇ ਇੱਕ ਉਹਦੀ ਸਿੱਖਿਆ ਦਾਤੇ ਇਹ ਮਨੋਵਿਗਿਆਨ ਕਹਿੰਦਾ ਮੈਂ ਨਹੀਂ ਕਹਿੰਦਾ ਬੱਚੇ ਨੂੰ ਅਸੀਸ ਕੈਸੀ ਦੇਣੀ ਹੈ ਬੱਚੇ ਨੂੰ ਲੋਰੀ ਕੈਸੀ ਦੇਣੀ ਹੈ ਅਸਲ ਸਿੱਖਿਆ ਇੰਨੀ ਹੀ ਹੈ ਆ ਜਿੰਨੇ ਬਜ਼ੁਰਗ ਬੈਠੇ ਨੇ ਤੁਹਾਨੂੰ ਥੈਂਕ ਯੂ ਬੇਟਾ ਕਹਿਣਗੇ ਹੁਣੀ ਕਿਸੇ ਦਿਮ ਉਹ 80 ਸਨੇ ਨਿਕਲਦੀ ਹੈ ਅਣਪੜ ਬੰਦਿਆਂ ਨੂੰ ਪਿੰਡਾਂ ਜਾ ਕੇ ਮਿਲੋ ਸ਼ਾਇਦ ਤੁਹਾਨੂੰ ਕੋਈ ਮਾਤਾ ਭੁੱਲੀ ਪੜਕੀ ਕਹਿ ਦੇਵੇ ਕਿ ਜੁਗ ਜੁਗ ਜਿਉਵੇਂ ਜਵਾਨੀਆਂ ਮਾਣੇ ਗੁਰਤੇ ਨੂੰ ਭਾਗ ਲਾਵੇ ਆਪ ਦਾ ਅੰਦਾਜ਼ ਨਹੀਂ ਹੈ ਜਾਣ ਦਾ ਤਾਂ ਸਾਡਾ ਆਪਣਾ ਕੀ ਹੈ ਇਹ ਨੌਕਰੀਆਂ ਇਹ ਰੁਪਏ ਇਹ ਮਾਰਤਾ ਅੱਜ ਬਣ ਗਈਆਂ ਕੱਲ ਟਹਿ ਜਾਣਗੀਆਂ ਇਹਨਾਂ ਦਾ ਕੀ ਮਾਨਾ ਜੀ ਸਿੱਖ ਦੇ ਸਿੱਖ ਹੋਣ ਦਾ ਮਾਨਾ ਗੁਰੂ ਨਾਲ ਜੁੜਨ ਦਾ ਮਾਨਾ ਹੈ ਸਿੱਖਾਂ ਦੀ ਮੁਸ਼ਕਲ ਕੋਈ ਨਹੀਂ ਹੈ ਬਿਨਾ ਬਾਣੀ ਨੂੰ ਠੀਕ ਜਿਹੀ ਕੇ ਪੜਨ ਤੋਂ ਦੁਨੀਆਂ ਦਿ세ਗੀ ਮੈਨੂੰ ਕਿਵੇਂ ਜੇ ਮੈਨੂੰ ਬਾਣੀ ਪੜਨੀ ਨਹੀਂ ਆਉਂਦੀ ਦੁਨੀਆਂ ਮੈਨੂੰ ਦੁਨੀਆਂ ਦੇ ਤਰੀਕੇ ਨਾਲ ਦਿ세ਗੀ ਜਿਹੇ ਜਿਹੇ ਅਗਲੇ ਦਿਖਾਉਣਗੇ ਆ ਸੀਸੇ ਨਾਲ ਇਹ ਕੋਈ ਜਾਦੂ ਨਹੀਂ ਹੈ ਜਿਨ੍ਹਾਂ ਨੇ ਬਣਾਇਆ ਉਹ ਕਮਲੇ ਨਹੀਂ ਹਨ ਜਿਨ੍ਹਾਂ ਨੇ ਚਲਾਇਆ ਉਹ ਕਮਲੇ ਨਹੀਂ ਹਨ ਜਿਨ੍ਹਾਂ ਨੇ ਸਸਤਾ ਕੀਤਾ ਉਹ ਵੀ ਕਮਲੇ ਨਹੀਂ ਹਨ ਪੰਜਾਬ ਦੇਆਂ ਪਿੰਡਾਂ 'ਚ ਪੀਣ ਵਾਲਾ ਪਾਣੀ ਨਹੀਂ ਹੈ ਨਰੀ ਅੱਜਤ ਕਰੋ ਇਹ ਦਰਿਆ ਮਾਂ ਦੀ ਧਰਤੀ ਹੈ ਹਰ ਥਾਂ ਦੇ ਟਾਵਰ ਲੱਗੇ ਨੇ ਨਹੀਂ ਲੱਗੇ ਸਿਖਾਇਆ ਕਿਵੇਂ ਜਾਂਦਾ ਹੈ ਪਹਿਲਾਂ ਇਹ ਸਿੱਖਣਾ ਹੈ ਜਮਾਤ ਲਾ ਕੇ ਨਹੀਂ ਸਿਖਾਇਆ ਜਾਂਦਾ ਜ਼ਿੰਦਗੀ ਜਿਉਣ ਦੇ ਹਰ ਮੋੜ ਤੇ ਦ੍ਰਿਸ਼ ਬਣਾ ਕੇ ਨਿਸ਼ਾਨ ਲਾ ਕੇ ਤੁਹਾਨੂੰ ਦੇ ਕੇ ਸਿਖਾਇਆ ਜਾਂਦਾ ਬੰਦੇ ਨੂੰ ਜਿਹੜਾ ਅਸਲੀ ਸਿਖਾਇਆ ਜਾਂਦਾ ਹੈ ਜਿਹੜਾ ਸਕੂਲ ਨਹੀਂ ਗਿਆ ਉਹ ਸਿੱਖਿਆ ਨਹੀਂ ਹੈ ਜਿਹੜੇ ਸਕੂਲ ਨਹੀਂ ਪੜਨ ਜਾਂਦੇ ਕੀ ਉਹ ਸਿੱਖੇ ਨਹੀਂ ਹੁੰਦੇ ਸਾਡੇ ਤੋਂ ਵੱਧ ਸਿੱਖੇ ਹੁੰਦੇ ਆ ਜੀ ਪਿੰਡਾਂ ਦੇ ਬੰਦਿਆਂ ਨੂੰ ਮਿਲੋ ਉਹ ਤੁਹਾਨੂੰ ਇੱਕ ਪੰਕਤੀ ਦੇ ਵਿੱਚ ਦੁਨੀਆਂ ਦੀਆਂ ਵੱਡੀਆਂ ਕਿਤਾਬਾਂ ਦਾ ਗਿਆਨ ਵੰਡ ਦੇਣਗੇ ਸਾਡੇ ਇੱਕ ਪ੍ਰੋਫੈਸਰ ਨੇ ਪੀ ਐਚ ਡੀ ਕੀਤੀ ਕਿ ਜਦੋਂ ਨਵਾਂ ਜ਼ਮਾਨਾ ਆਇਆ ਲੋਕਾਂ ਤੇ ਕੀ ਅਸਰ ਪਿਆ ਉਹ ਇੱਕ ਜ਼ਿਮੀਂਦਾਰ ਨੂੰ ਕਿਸਾਨ ਨੂੰ ਮਿਲਿਆ ਜਿਹੜਾ ਖੇਤ ਵਟਾਂ ਪੋਛਦਾ ਸੀ ਕਿ ਨਵੇਂ ਜ਼ਮਾਨੇ ਦਾ ਕੀ ਫਰਕ ਪਿਆ ਉਹ ਕਹਿੰਦਾ ਜ਼ਮਾਨਾ ਇਹ ਨਹੀਂ ਗੱਲ ਹੈ ਸਰੀਰ ਸੁਖੀ ਹੋ ਗਏ ਮਨ ਦੁਖੀ ਹੋ ਗਏ ਸਾਰੀ ਮੋਡਰਨਟੀ ਇੱਕ ਬੰਦੇ ਨੇ ਇੱਕ ਪਾਕ ਜ਼ਮਾਨ ਦੀ ਸਾਡੇ ਉੱਤੇ ਪੀ ਐਚ ਡੀ ਕੀਤੀ ਕਿ ਮੁੰਡੇ ਨੇ ਬੁੱਧ ਧਰਮ ਤੇ ਗੁਰਮਤਿ ਦੇ ਬਲਾਬਰੀ ਦੇ ਉੱਤੇ ਸਿੱਧਾ ਪ੍ਰੋਫੈਸਰ ਨੇ ਸਵਾਲ ਪੁੱਛਿਆ ਕਿ ਬੰਦਿਆਂ ਨੂੰ ਦੱਸ ਕਿ ਕੀ ਫਰਕ ਗੁਰੂ ਦੇ ਘਰ ਦਾ ਤੇ ਮਹਾਤਮਾ ਬੁੱਧ ਦਾ ਉਨੇ ਇੱਕ ਲੈਣ ਦੀ ਗੱਲ ਮਕਾਈ ਕਹਿੰਦਾ ਬਸ ਇੰਨੇ ਹੀ ਆ ਜੀ ਮਹਾਤਮਾ ਜੀ ਨੇ ਮੰਗਣ